ਵੀ ਹਾਂ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਪਿੱਛੇ ਕਰ ਲਓ।
ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਧਨੀ ਕਲਾਂ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਸੁਖਵੀਰ ਬਾਈ ਦਾ ਨਾਮ ਆ ਤੇ ਮੌਂਟਾ ਮੌਂਟਾ ਕਹਿੰਦੇ ਆ। ਕਈ ਤਾਂ ਫੋਨ ਲਾ ਕੇ ਚੰਦਰੇ ਸਵਾਦ ਬਾਹਲਾ ਲੈਂਦੇ ਆ, ਪਰ ਆਪਾਂ ਗੱਲਾਂ ਬਾਤਾਂ ਕਰਾਂਗੇ ਟਿਕਾਣੇ। ਦੋ ਕੱਟੀਆਂ ਤਿੰਨ ਵਿਖਾਵਾਂਗੇ ਤੇ ਇੱਕ ਤੁਹਾਨੂੰ ਤੁਹਾਡੇ ਭਾਅ ਵਾਲੀਆਂ ਦੋ ਮਹੀਆਂ ਤੋਕੜਾ ਹਨਾ ਬਾਈ?
ਹਾਂਜੀ ਦੋ ਹੀ ਆ ਬਾਈ, ਦੋ ਹੀ।
ਦੋ ਹੀ ਹੈ ਨਾ? ਦੋ ਮਹੀਆਂ ਦਿਖਾਵਾਂਗੇ। ਪਰ ਇੱਕ ਗੱਲ ਆ ਬਾਈ, ਹੁਣ ਬਿਊਟੀ ਬਾਟੀ ਪਾਰਲਰ ਵਾਲਾ ਸਿਸਟਮ ਮਿਲਿਆ ਕਰਨਾ, ਕਿਉਂਕਿ ਸਿਆਲ ਆ ਹੁਣ ਤਾਂ ਆਪਣੀ ਨਹਾਉਣ ਨੂੰ ਜੀ ਕਰਦਾ। ਸੱਚੀ ਗੱਲ ਪੁੱਛੋ ਤਾਂ ਤੁਸੀਂ ਤੇ ਇਹਨਾਂ ਨੂੰ ਤਾਂ ਕਰਮ ਵਾਲੀਆਂ ਨੂੰ ਹੁਣ ਪੰਜ ਪੰਜ ਸੱਤਾਂ ਸੱਤਾਂ ਦਿਨਾਂ ਬਾਅਦ ਨਵਾਇਆ ਕਰਾਂਗੇ। ਆਓ ਕਰਦੇ ਹਾਂ ਗੱਲਾਂ ਬਾਤਾਂ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਸੁਖਵੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੱਡੇ ਬਾਈ?
ਵਧੀਆ ਵੀਰੇ,
ਹੋਰ ਸੁਖਵੀਰ ਵੀਰੇ ਕੀ ਹਾਲ ਆ ਬਾਈ?
ਵਧੀਆ ਵੀਰੇ।
ਚੜ੍ਹਦੀ ਕਲਾ ਦੇ ਵਿੱਚ ਆ ਘਰ ਪਰਿਵਾਰ ਸਾਰੇ?
ਹਾਂਜੀ ਵੀਰੇ, ਵਧੀਆ ਬਾਈ, ਵਧੀਆ।
ਠੀਕ ਆ ਬਾਈ। ਅੱਜ ਫਿਰ ਕਿੰਨੇ ਜਾਨਵਰ ਵੱਡੇ ਬਾਈ?
ਅੱਜ ਪੰਜ ਆ ਵੀਰੇ।
ਪੰਜ ਜਾਨਵਰ ਆ।
ਹਾਂਜੀ,
ਅੱਛਾ, ਪਹਿਲੇ ਨੰਬਰ ਤੇ ਕੱਟੀ ਹੈ।
ਇਹ ਹੋਊਗੀ ਵੀਰੇ ਤੇਰਾਂ ਕੁ ਮਹੀਨਿਆਂ ਦੀ ਕੱਟੀ ਆ।
ਠੀਕ ਆ ਵੀਰੇ।
ਥਣ ਥੁਣ ਝੋਲੀ ਹੋਏ ਕਿੰਨੀ ਚੰਗੀ ਲੱਗੀ ਬਾਈ।
ਹਾਂ ਵਾਕਈ ਬਹੁਤ ਚੰਗੀ ਆ ਬਾਈ ਹਨਾ।
ਠੀਕ ਆ।
ਇੱਕ ਗੱਲ ਹੋਰ ਆ, ਕੱਟੀ ਦੀ ਬਾਈ ਬੋਡੀ ਬੋਡੀ ਬਹੁਤ ਖੁੱਲੀ ਡੁੱਲੀ ਆ।
ਹਾਂਜੀ ਬਾਈ, ਪੈਠ ਪੁੜੇ ਦੇਖ ਦੋਨੇ ਕੱਟੀਆਂ ਦੇ।
ਹੂੰ ਨਹੀਂ ਸਹੀ ਆ ਬਾਈ।
ਆਹ ਕੱਟੀ ਵੇਲਾ ਨੀਲੀ ਨੂੰ ਟੱਚ ਆ।
ਇਹ ਫਿਰ ਦੋ ਜੋੜਾ ਹੀ ਦੇ ਦਈਏ ਵੀਰੇ?
ਇਹ ਜੋੜਾ ਹੀ ਦੇ ਦੇਣਾ ਵੀਰੇ ਆਪਾਂ।
ਕਿੰਨੀ ਕਿੰਨੀ ਉਮਰ ਦਾ ਵੀਰੇ?
ਇਹ ਆ ਹੋਊਗੀ ਸਾਲ ਕੁ ਦੀ ਤੇ ਇਹ ਚੌਦਾਂ ਕੁ ਮਹੀਨਿਆਂ ਦੀ ਹੋਊ, ਤੇਰਾਂ ਦੀ ਬਾਈ।
ਹਾਂ, ਇਹ ਚੌਦਾਂ ਕੁ ਮਹੀਨੇ ਦੀ। ਕਿੰਨੇ ਦਾ ਦੇ ਦਈਏ ਬਾਈ ਜੋੜਾ?
ਝੋਲੀ ਇਹਦੀ ਵੀ ਚੰਗੀ ਆ ਬਾਈ।
ਹਾਂ ਵੇਖ ਬਾਈ, ਕਿੰਨੇ ਦਾ ਦੇ ਦਈਏ ਜੋੜਾ ਵੀਰੇ?
ਇਹ ਜੋੜਾ ਆਪਾਂ ਤੇਤੀ ਹਜ਼ਾਰ ਚ ਪਹੁੰਚ ਕਰ ਦਿਆਂਗੇ ਯਾਰ, ਸੌ ਹੀ ਕਰ ਦਿਆਂਗੇ ਯਾਰ।
ਕਿੰਨੇ ਕਿਲੋਮੀਟਰ ਬਾਈ? ਲੈ ਫਿਰ ਕਿਹੜਾ ਭਾਰ ਸੋਲਾਂ ਸੋਲਾਂ ਹਜ਼ਾਰ ਬੱਤਰ ਰਹਿ ਗਿਆ ਹਨਾ।
ਹਾਂਜੀ ਬਾਈ,
ਠੀਕ ਆ ਬਾਈ, ਛੋਟ ਵੀ ਕਰ ਦੇਗਾ ਮਾੜੀ ਮੋਟੀ।
ਮਾਨਤਾਨ ਕਰ ਦਿਆਂਗੇ ਵੀਰੇ ਮਾੜਾ ਮੋਟਾ।
ਚੱਲ ਠੀਕ ਆਹ ਨੀਲੀ ਰਾਵੀ ਦੀ ਆ ਗਈ ਤੇ ਆਹ ਮੋਹਰਾ ਦੀ ਆ ਗਈ ਹਨਾ।
ਇੱਕ ਗੱਲ ਹੋਰ ਆ ਵੀਰੇ, ਅਗਲਾ ਕਹਿੰਦਾ ਵੀ ਪੈਸੇ ਪਾ ਤੇ ਕੱਟੀਆਂ ਨਹੀਂ ਪਹੁੰਚਣੀਆਂ, ਆਪਣੇ ਕੋਲੇ ਉਹ ਕੰਮ ਹੈ ਨਹੀਂਗਾ, ਤੈਨੂੰ ਪਤਾ ਹੀ ਆ।
ਹਾਂ
ਠੀਕ ਹੈ ਨਾ?
ਹਾਂ ਲੈ ਵੀ ਇਹ ਗੱਲ ਦੀ ਗਾਰੰਟੀ ਹੋਊਗੀ ਵੀ ਤੁਹਾਡੇ ਪੈਸੇ ਖਾਤੇ 'ਚ ਪੈ ਜਾਣਗੇ ਤਾਂ ਤੁਹਾਡੇ ਘਰੇ ਜਾਨਵਰ ਨਾ ਪਹੁੰਚਣਗੇ। ਇਹ ਬਾਈ ਤੁਸੀਂ ਮੇਰਾ ਨੰਬਰ ਚੁਰਾਸੀ ਦੋ ਸਤੱਤਰ ਪੰਜਾਹ ਸੱਤ ਸੌ ਚੌਵੀ, ਚੁਰਾਸੀ ਦੋ ਸਤੱਤਰ ਪੰਜਾਹ ਸੱਤ ਸੌ ਚੌਵੀ, ਇਹ ਨੰਬਰ ਤੇ ਨਾਲੇ ਤਾਂ ਵੀਡੀਓ ਕਰਾ ਲਿਆ ਕਰੋ ਤੇ ਨਾਲੇ ਬਾਈ ਜੇ ਕੋਈ ਉੱਨੀ ਇੱਕੀ ਆਪਣੀ ਵੀਡੀਓ ਤੇ ਤੁਹਾਨੂੰ ਲੱਗੇ ਫੋਨ ਲਾ ਲਿਆ ਕਰੋ।
ਦੇਖ ਵੀਰੇ,
ਹਾਂ, ਪਰ ਜਾਨਵਰ ਬਾਰੇ ਤਸੱਲੀ ਤੁਸੀਂ ਕਰਨੀ ਹੈ, ਕਿਉਂ ਬਾਈ?
ਹਾਂ ਉਹ ਆਪਦੀ ਇੱਥੇ ਆ ਕੇ ਭਲਾ ਕਰ ਲੇ ਵੀਰੇ ਅਗਲਾ।
ਹਾਂ ਉਹ ਬਾਈ ਆਪਦੀ ਤੁਸੀਂ ਆਪ ਕਰਨੀ ਹੈ, ਕਿਉਂਕਿ ਵੀਰੇ ਮੈਨੂੰ ਨਹੀਂ ਇਹ ਗੱਲ ਦਾ ਕਹਿਣਾ ਵੀ ਤੁਸੀਂ।
ਹਾਂਜੀ,
ਅੱਛਾ ਸੁਖਵੀਰ ਬਾਈ ਕਿੰਨੇ ਦਾ ਦੇ ਦਈਏ ਵੀਰੇ?
ਇਹ ਤੇਤੀ ਹਜ਼ਾਰ ਚ ਪਹੁੰਚ ਬਸ ਵੀਰੇ, ਸੌ ਕਿਲੋਮੀਟਰ ਤੱਕ ਵੀਰੇ।
ਕਿੰਨੇ ਤੀਕੇ? ਸੌ ਕਿਲੋਮੀਟਰ ਦੀ। ਅੱਛਾ ਇਹ ਹੋ ਗਏ ਦੋ ਰੁਪਏ ਕੱਟੀਆਂ ਹਨਾ, ਤੋਰਨ ਨੂੰ ਤਾਂ ਰਹਿੰਦੀ।
ਇੱਕ ਆ ਛੋਟੀ ਕੱਟੀ ਆ ਇਹ, ਹਾਂ ਇਹ ਨਿੱਕੀ ਆ ਬੱਚਾ, ਜੇ ਕਿਸੇ ਨੇ ਥੋੜੇ ਜਿਹੇ ਪੈਸੇ ਲਾਉਣੇ ਆ।
ਅੱਛਾ ਹੋਰ ਹੈਗਾ ਇੱਕ ਲਿਆਈ ਬਾਹਰ ਕੱਢ ਕੇ ਲਿਆ ਫਿਰ ਤੋਂ। ਹੂੰ ਹੂੰ
ਨਹੀਂ ਪੂਰੀ ਵਧੀਆ।
ਲੈ ਆਹ ਤਾਂ ਜਮਾਂ ਝੁੰਗਾ ਮੁੰਗਾ। ਹਾਂ ਹਾਂ ਇਹ ਜਿਹੜੇ ਬਾਹਲੇ ਆਉਂਦੇ ਹੁੰਦੇ ਵੀ ਹਨਾ, ਕਈ ਵਾਰ ਠੰਡ ਠੁੰਡ ਨਾਲ ਕਿਸੇ ਦੀ ਮਹਿੰਦੀ ਕੱਟੀ ਕੁੱਟੀ ਮਰ ਜਾਂਦੀ ਆ।
ਹਾਂ ਛੋਟਾ। ਹਾਂਜੀ, ਇਹ ਪਚਾਸੀ ਸੌ ਦੀ ਬਾਤ ਦੇਣੀ ਦੇਣੀ ਆ ਵੀਰੇ, ਸਿਰਫ ਹੀ ਵਾ।
ਅੱਛਾ ਕਿੰਨੇ ਦੀ ਬਾਈ? ਸਿਰਫ? ਕਿਆ ਬਾਤ ਆ ਯਾਰ, ਇਹਦਾ ਪਚਾਸੀ ਸੌ ਦੇ ਵਿੱਚ ਕੱਟੀ ਵੀ ਮਿਲਣ ਲੱਗ ਪਈ ਬਾਈ ਹੈ ਸੁਖਵੀਰ ਕੋਲੋਂ। ਹੁਣ ਆਇਆ ਸੁਖਵੀਰ ਬਾਈ ਮੱਝਾਂ ਤੇ ਦੋਵਾਂ ਤੇ ਹਨਾ, ਬਾਹਰ ਹੀ ਕੱਢ ਲਿਆ ਵੀਰੇ ਮੈਂ।
ਹਾਂਜੀ ਬਾਈ,
ਇਹ ਜਿਹੜੀ ਘਰੇ ਰੱਖੀ ਦੁੱਧ ਤੇ ਹੈ?
ਹਾਂਜੀ ਬਾਈ।
ਹਾਂ, ਤੇਰੀ ਫਿਰ ਹੁਣ ਮੈਂ ਸੂ ਪੈਣ ਲੱਗੀ ਹਨਾ।
ਹਾਂਜੀ ਬਾਈ।
ਹੂੰ, ਜੇ ਤੇਰੀ ਮੈਂ ਨੇ ਕੱਟੀ ਦੇਤੀ ਬਈ ਕੀ ਦੇਗਾ?
ਇਹਦੇ ਲਈ
ਵੀਡੀਓ ਔਨ ਰਿਕਾਰਡ ਸੁਣਨਾ।
ਪਾਲਟੀ ਕਰ ਦਿਆਂਗੇ ਫੁੱਲ ਆਪਾਂ,
ਪਾਰਟੀ ਨਹੀਂ ਐ ਕਿਹਾ ਵੀ ਸਾਬੇ ਤੈਨੂੰ ਗਿਫਟ ਆ ਦਊ, ਕੀ ਦੇਗਾ?
ਕਰ ਲਾਂਗੇ ਕੋਈ ਨਹੀਂ ਆਪਾਂ।
ਬਸ ਠੀਕ ਆ। ਦੱਸੀ ਬਈ ਇਹਦਾ ਕੀ?
ਇਹ ਥੱਲੇ ਪੰਜ ਕਿਲੋ ਦੁੱਧ ਆ ਵੀਰੇ, ਤੇ ਭਲਾ ਦੋਨੇ ਡੰਗ ਚੋਲਾ, ਭਲਾ ਇੱਕ ਡੰਗ ਚੋਲਾ, ਤੇ ਸੀਲ ਠੰਡੀ।
ਠੀਕ ਆ। ਹਾਂ, ਸੀਲ ਠੰਡੀ ਆ ਹੈ
ਨੂੰ ਵੀਹ ਕੁ ਦਿਨ ਹੋ ਗਏ ਵੀਰੇ ਬਣੀ ਨੂੰ ਆਪਣੇ ਕੋਲ ਹੀ।
ਬਣੀ ਨੂੰ ਵੀ। ਠੀਕ ਆ ਵੀਰੇ,
ਤੇ
ਥਣ ਲੇਵਾ ਚੰਗਾ ਹਨਾ ਬਾਈ?
ਹਾਂ, ਚਵਾਈ ਇੱਕ ਨੰਬਰ ਆ ਵੀਰੇ ਇਹਦੀ, ਮਿਲਦੀ ਭਾੜੇ ਤੇ ਆ ਵੀਰੇ, ਇੱਕ ਨੰਬਰ ਆ ਵੀਰੇ।
ਠੀਕ ਆ। ਮਿਲਦੀ ਕਿਵੇਂ ਆਖਿਆ ਸੀਗਾ? ਪਹਾੜੇ ਤੇ ਚੋਣ ਚਾਣ ਚੰਗਾ ਹੈ। ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ?
ਇਹ ਆਪਾਂ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ ਵੀਰੇ, ਬਸ ਉਹ ਕਰ ਦਿਆਂਗੇ ਵੀਰੇ।
ਪੰਤਾਲੀ ਹਜ਼ਾਰ ਦੀ ਮਾਨਤਾਨ ਵਿੱਚੋਂ। ਠੀਕ ਆ ਬਾਈ। ਤੇ ਦੋ ਨੰਬਰ ਤੇ ਨੀਲੀ ਰਾਵੀ ਵਾਲੀ ਬੱਲੀ ਮੈਂ ਬਾਈ ਲੈ ਉਹਨੂੰ ਇਹਨੂੰ ਉੱਲੇ ਖੜੀ ਆ ਯਾਰ।
ਇਹ ਇਹ
ਲੈ ਵੇਖੋ ਬਾਈ ਘਰਾਂ ਦੀ। ਹਾਂ,
ਇਹ ਨੀਲੀ ਰਾਵੀ ਚ ਆ ਬਾਈ ਝੋਟੀ।
ਬਹੁਤ ਚੰਗੀ ਝੋਟੀ ਆ ਹਨਾ ਬਾਈ ਯਾਰ।
ਹਾਂਜੀ ਬਾਈ, ਇਹ ਨਾ ਆਪਾਂ ਨੂੰ ਤਾਂ ਢਾਈ ਕੁ ਮਹੀਨੇ ਦੀ ਸੂਈ ਦੱਸਿਆ ਬਾਈ, ਤੇ
ਹਾਂ, ਮੂੰਹ ਮਾਵੇ ਕਿੱਡਾ ਸੋਹਣਾ ਹਨਾ। ਦੁੱਧ ਕਿੰਨਾ ਬਾਈ ਇਹਦੇ ਥੱਲੇ?
ਦੁੱਧ ਅੱਠ ਕਿਲੋ ਆ ਬਾਈ, ਸੱਤ ਦੀ ਗਰੰਟੀ ਆ।
ਠੀਕ ਹੈ, ਦੁੱਧ ਅੱਠ ਕਿਲੋ, ਸੱਤ ਦੀ ਗਰੰਟੀ ਹੈ।
ਹਾਂ, ਠੰਡੀ ਮਿੱਠੀ ਬਹੁਤ ਆ ਵੀਰੇ।
ਚੋਣ ਚਾਣ ਹੂੰ
ਵੈਸੇ ਨਾ ਇੱਕ ਥਾਂ 'ਤੇ ਖੜੀ ਸੀ, ਡਰਦੀ ਆ ਝੋਟੀ।
ਓਪਰਾ ਕਰਦੀ ਆ।
ਚਵਾਈ ਦੀ ਇੱਕ ਨੰਬਰ ਆ,
ਠੀਕ ਆ ਬਾਈ। ਅੱਛਾ, ਇੱਕ ਗੱਲ ਹੋਰ, ਦੁੱਧ ਕਿੰਨਾ ਦੱਸਿਆ ਸੀ?
ਅੱਠ ਕਿਲੋ ਆ ਬਾਈ।
ਐਨ ਕੰਡੇ ਚੋਕਦੀ ਆ।
ਮੈਂ ਨਾ ਸੱਤ ਕਿਲੋ ਦੀ ਗਰੰਟੀ ਆ ਯਾਰ, ਠੀਕ ਹੈ ਨਾ।
ਬਸ ਠੀਕ ਆ ਵੀਰੇ ਯਾਰ, ਫਿਰ ਤਾਂ ਯਾਰ ਕਿੰਨੇ ਦੀ ਵੀਰੇ ਇਹ?
ਇਹ ਜੇ ਝੋਟੀ ਆਪਣੇ ਕੋਲ ਦੋ ਦਿਨ ਖੜਦੀ ਵੀ ਆ ਨਾ, ਨੌ ਕਿਲੋ ਦੁੱਧ ਚਵਾ ਦੂੰਗਾ ਝੋਟੀ ਥੱਲੇ।
ਹਾਂ, ਚਵਾ ਦਾਂਗੇ ਵੀਰੇ, ਚਵਾ ਦਾਂਗੇ ਬਾਈ। ਹੂੰ, ਨਹੀਂ ਠੀਕ ਆ ਵੀਰੇ ਯਾਰ।
ਸੂਆ ਝੋਟੀ ਆ ਬਾਈ।
ਪਿੰਡਾ ਪੁੰਡਾ ਵੇਖ ਝੋਟੀ ਦਾ ਹਨਾ, ਉਹ ਤੋਂ ਆ ਤੋਂ ਵੇਖ ਕਿੱਡੀ ਚੰਗੀ ਪੁੜਾ ਪਾੜਾ ਬਾਈ ਹਰ ਪਾਖੀ ਯਾਰ।
ਹੋਰ ਹਾਂਜੀ ਬਾਈ,
ਹੋ ਕਿੱਲੇ ਇੱਕ ਦੀ ਮਾੜੀ ਜਿਹੀ ਖਿਲਾਰ ਲਾ ਇੱਥੇ ਵੀਰੇ। ਕਿੰਨੇ ਦੀ ਦੇ ਦਿਆਂਗੇ ਵੀਰੇ ਇਹ?
ਚਵਾਈ ਇਹ ਤਾਂ ਬਾਈ ਮੁੱਲ ਜਮਾਂ ਹੀ ਹਿਸਾਬ ਦਾ ਹੀ ਆ, ਬਸ
ਕਿੰਨਾ ਬਾਈ? ਬਸ ਪਟਾਕੇ ਵਾਲਾ ਉਹ।
ਪਟਾਕਾ ਹੀ ਆ।
ਹਾਂ,
ਬਸ ਪਚਵੰਜਾ ਹਜ਼ਾਰ ਚੋਂ ਸੌ ਛੋੜ ਹੀ ਕਰਨੀ ਆ ਝੋਟੀ ਦੀ।
ਪਚਵੰਜਾ ਹਜ਼ਾਰ ਚ ਸੌ ਛੋੜ ਕਰਨੀ, ਉਣੰਜਾ ਹਜ਼ਾਰ ਨੌ ਸੌ ਦੀ, ਉਹ ਸੌਰੀ ਚੁਰੰਜਾ ਹਜ਼ਾਰ ਨੌ ਸੌ ਦੀ।
ਹਾਂ
ਕਿਆ ਬਾਤ ਆ ਬਾਈ। ਲੈ ਐ ਨਾ ਕਰ, ਪੰਜ ਸੌ ਛੋੜ ਕਰ ਦੇ।
ਕਰ ਦਿਆਂਗੇ, ਬਾਹਲਾ ਨਾ ਹੁਣ ਕੋਈ ਕਵੇ ਯਾਰ।
ਬਸ ਠੀਕ ਆ ਬਾਈ, ਪਚਵੰਜਾ ਹਜ਼ਾਰ ਦੇ ਵਿੱਚੋਂ ਪੰਜ ਸੌ ਛੋੜ ਦੇ ਨਾਲ ਮਿਲਣੀ ਆ ਬਾਈ। ਦੇਖੋ ਕਿਹੜਾ ਦੀ। ਠੀਕ ਆ, ਥਣ ਤੁਹਾਨੂੰ ਵੀ ਬਹੁਤ ਚੰਗਾ ਲੱਗਾ ਹਨਾ ਵੀਰੇ। ਹੂੰ, ਚੋਣ
ਕਰਨ ਨੂੰ ਤਾਂ ਆਪਾਂ ਵੀ ਭਲਾ ਸੱਠ ਬਾਹਠ ਕਰ ਲਈਏ, ਆਪਾਂ ਨੂੰ ਵੀ ਪਤਾ ਝੋਟੀ ਵਿਕਣੀ ਆ ਬਾਈ। ਇਹ
ਵੇਖ ਜਾਂਦੇ। ਚੱਲ ਐ ਕੋਈ ਦਿਹਾੜੀ ਹੋਰ ਵੀ ਬਣਾ ਲੂ ਭਰਾ ਯਾਰ। ਲੈ ਬਾਈ ਕਿੱਥੇ?
ਠੰਡੀ ਮਿੱਠੀ ਆ ਪੂਰੀ ਪਹਾੜੇ ਤੇ ਬਾਈ, ਜਮਾ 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 ਬਾਈ ਜਮਾ।
ਅੱਛਾ, ਮਿਲਦੀ ਕਿਵੇਂ ਆ ਇਹ? ਐ ਥਾਪੀ ਮਾਰ ਕੇ ਬਹਿ ਜਾ, ਚੋ ਕੇ ਦੁੱਧ ਲੈ ਜਾ ਹੈ। ਠੀਕ ਹੈ, ਨੰਬਰ ਕਿੰਨਾ ਆ ਗਿਆ ਵੀਰੇ?
ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ ਵੀਰੇ।
ਲੈ ਵੀ ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ ਤੇ ਤੁਸੀਂ ਖਰੀਦਣੀਆਂ ਦੋਵੇਂ ਮੱਝਾਂ ਤੇ ਇੱਕ ਬਾਈ ਆ ਜਿਹੜੀ ਦੋ ਕੱਟੀਆਂ ਤੇ ਇੱਕ ਬੱਚਾ ਆਹ ਵਿੱਚ ਚੁੰਗਾ ਰੂੰਗਾ ਉਹ ਤੁਹਾਨੂੰ ਦੇ ਦੇਣਾ। ਤੇ ਆ ਜਿਹੜੇ ਜਾਨਵਰ ਆ ਬਾਈ ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।